ਤੁਸੀਂ ਜੁੜ ਚੁੱਕੇ ਹੋ ਲਾਈਵ ਸੱਚ ਟੀਵੀ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਤੇ ਅੱਜ ਇੱਕ ਬਹੁਤ ਹੀ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆ ਰਿਹਾ ਕਿ ਇੱਕ ਵਿਅਕਤੀ, ਉਸਨੇ ਇੱਕ ਅਜਿਹੀ ਘਟੀਆ ਕਰਤੂਤ ਕੀਤੀ ਆ ਜਿਹੜੀ ਕਿ ਇਨਸਾਨੀਅਤ ਨੂੰ ਸ਼ਰਮਸ਼ਾਰ, ਤੇ ਇਸ ਨੂੰ ਤੁਸੀਂ ਸੁਣ ਕੇ ਹੈਰਾਨ ਵੀ ਹੋ ਜਾਓਗੇ ਤਾਂ ਤੁਹਾਡੇ ਜਿਹੜੇ ਰੌਂਗਟੇ ਖੜੇ ਵੀ ਹੋ ਜਾਣਗੇ। ਦੱਸਿਆ ਇਹ ਜਾ ਰਿਹਾ ਹੈ ਕਿ ਸੋਮਨਾਥ ਨਾਂ ਦਾ ਵਿਅਕਤੀ, ਜਿਸ ਦੀ ਉਮਰ ਲਗਭਗ 40 ਸਾਲ ਦੀ ਦੱਸੀ ਜਾ ਰਹੀ ਆ, ਤਾਂ ਉਹ ਵਿਅਕਤੀ ਜਿਹੜਾ ਹਿਸਾਰ ਦਾ ਦੱਸਿਆ ਜਾ ਰਿਹਾ ਹੈ ਤੇ ਜਿਹੜਾ ਸੋਮਨਾਥ ਆ ਉਸ ਨੂੰ ਦਿਵਿਆਂਗ ਵੀ ਦੱਸਿਆ ਜਾ ਰਿਹਾ, ਤੇ ਦਿਵਿਆਂਗ ਜਿਹੜਾ ਵਿਅਕਤੀ ਆ ਉਹ ਛੋਟੀਆਂ ਬੱਚੀਆਂ ਦੇ ਨਾਲ ਇੰਨੀ ਗੰਦੀ ਕਰਤੂਤ ਕਰਦਾ ਹੈ, ਇੰਨੀ ਘਟੀਆ ਦਰਿੰਦਗੀ ਕਰਦਾ ਹੈ ਛੋਟੀਆਂ-ਛੋਟੀਆਂ ਬੱਚੀਆਂ ਦੇ ਨਾਲ। ਦੱਸਿਆ ਇਹ ਜਾ ਰਿਹਾ ਕਿ ਉਹ ਜਿਹੜਾ ਵਿਅਕਤੀ ਆ ਉਹ ਅਕਸਰ ਹੀ ਛੋਟੀਆਂ ਬੱਚੀਆਂ ਨੂੰ ਟੌਫੀ ਤੇ ਚਾਕਲੇਟ ਦਾ ਲਾਲਚ ਦੇ ਕੇ ਉਹਨਾਂ ਦੇ ਨਾਲ ਪਹਿਲਾਂ ਰੇ/ਪ ਕਰਦਾ ਸੀ, ਤਾਂ ਰੇ/ਪ ਕਰਕੇ ਉਹਨਾਂ ਦੀ ਅਸ਼ਲੀਲ ਵੀਡੀਓ ਬਣਾ ਕੇ ਆਪਣੀ ਪਰਸਨਲ ਜਿਹੜੀ ਆਈਡੀ ਆ ਉਹਦੇ ਉੱਪਰ ਵੀਡੀਓ ਜਿਹੜੀਆਂ ਪੋਰਨ ਸਾਈਟ ਆ ਉਹਦੇ ਉੱਪਰ ਜਿਹੜੀਆਂ ਵੀਡੀਓ ਅਪਲੋਡ ਕਰਦਾ ਸੀ। ਤਾਂ ਬਾਅਦ ਵਿੱਚ ਇਹਦੇ ਬਾਰੇ ਬਹੁਤ ਵੱਡੇ ਖੁਲਾਸੇ ਹੋਏ। ਅੱਜ ਇਸ ਖਬਰ ਬਾਰੇ ਬਹੁਤ ਵੱਡੇ ਖੁਲਾਸੇ ਹੋਏ ਆ। ਦੱਸਿਆ ਇਹ ਜਾ ਰਿਹਾ ਕਿ ਸੋਮਨਾਥ ਨਾਂ ਦਾ ਵਿਅਕਤੀ ਜਿਹੜਾ ਹਿਸਾਰ ਦਾ ਰਹਿਣ ਵਾਲਾ ਹੈ ਤੇ ਛੋਟੀਆਂ-ਛੋਟੀਆਂ ਬੱਚੀਆਂ ਦੇ ਨਾਲ ਇੰਨੀ ਗੰਦੀ ਕਰਤੂਤ ਕਰਦਾ ਹੈ, ਦਰਿੰਦਗੀ ਕਰਦਾ ਹੈ ਕਿ ਜਿਹੜੀ ਆਗੀ ਸਾਰੀਆਂ ਜਿਹੜੀਆਂ ਦਰਿੰਦਗੀ ਦੀਆਂ ਜਿਹੜੀਆਂ ਸਾਰੀਆਂ ਹੱਦਾਂ ਪਾਰ ਹੀ ਕਰ ਦਿੰਦਾ। ਇੱਕ ਛੋਟੀਆਂ ਬੱਚੀਆਂ ਦੇ ਨਾਲ ਰੇ/ਪ ਕਰਦਾ ਹੈ, ਅਸ਼ਲੀਲ ਵੀਡੀਓ ਬਣਾਉਂਦਾ ਹੈ, ਤਾਂ ਬਾਅਦ ਵਿੱਚ ਆਪਣੀ ਪਰਸਨਲ ਜਿਹੜੀ ਆਈਡੀ ਆ ਉਹਦੇ ਉੱਪਰ ਜਿਹੜੀਆਂ ਪੋਰਨ ਸਾਈਟ ਆ, ਪ੍ਰੋ ਸਾਈਟ ਦੇ ਉੱਪਰ ਜਿਹੜੀਆਂ ਗੰਦੀਆਂ ਵੀਡੀਓ ਅਪਲੋਡ ਕਰਦਾ ਸੀ। ਤਾਂ ਇੱਕ ਵਿਅਕਤੀ ਦੇ, ਉੱਥੋਂ ਦੇ ਰਹਿਣ ਵਾਲੇ ਦਾ ਜਿਹੜਾ ਇੱਕ ਵਿਅਕਤੀ ਆ, ਉਸਦੇ ਇਹ ਬਿਆਨ ਆਇਆ ਕਿ ਜਿਹੜਾ ਸੋਮਨਾਥ ਆ, ਇੱਕ ਦਿਨ ਜਿਹੜੀਆਂ ਤਿੰਨ ਚਾਰ ਔਰਤਾਂ ਖੜੀਆਂ ਸੀ ਤੇ ਉਹਨਾਂ ਦੇ ਨਾਲ ਵੀ ਛੇੜਛਾੜ ਕਰ ਰਿਹਾ ਸੀ। ਮੈਂ ਬੈਠਾ ਦੁਕਾਨ ਦੇ ਵਿੱਚ ਦੇਖ ਰਿਹਾ ਸੀ ਕਿ ਸੋਮਨਾਥ ਉਹ ਲੜਕੀਆਂ ਜਿਹੜੀਆਂ ਔਰਤਾਂ ਨੇ ਉਹਨਾਂ ਦੇ ਨਾਲ ਕੀ ਕਰ ਰਿਹਾ ਹੈ। ਤਾਂ ਉਸ ਨੇ ਮੀਡੀਆ ਸਾਹਮਣੇ ਇਹ ਬਿਆਨ ਦਿੱਤਾ ਕਿ ਜਿਹੜਾ ਸੋਮਨਾਥ ਵਿਅਕਤੀ ਆ ਉਹ ਠੀਕ ਨਹੀਂ, ਉਹ ਅਕਸਰ ਹੀ ਛੋਟੀਆਂ ਬੱਚੀਆਂ ਨੂੰ ਚਾਕਲੇਟ ਅਤੇ ਟੌਫੀਆਂ ਦਾ ਲਾਲਚ ਦੇ ਕੇ ਛੋਟੀਆਂ-ਛੋਟੀਆਂ ਬੱਚੇ ਦੇ ਨਾਲ ਰੇ/ਪ ਕਰਦਾ, ਬਾਅਦ ਵਿੱਚ ਉਹਨਾਂ ਦੀ ਅਸ਼ਲੀਲ ਵੀਡੀਓ ਬਣਾਉਂਦਾ, ਗੰਦੀਆਂ ਵੀਡੀਓ ਬਣਾਉਂਦਾ ਤੇ ਫਿਰ ਬਾਅਦ ਵਿੱਚ ਆਪਣੀ ਜਿਹੜੀ ਪਰਸਨਲ ਆਈਡੀ ਆ ਪੋਰਨ ਸਾਈਟ ਦੇ ਉੱਪਰ ਉਹਨਾਂ ਦੀਆਂ ਵੀਡੀਓ ਜਿਹੜੀਆਂ ਅਪਲੋਡ ਕਰਦਾ ਏ। ਤਾਂ ਕਿਵੇਂ ਨਾ ਕਿਵੇਂ ਕਰਕੇ ਇਸ ਘਟਨਾ ਬਾਰੇ ਜਦੋਂ ਸੀਬੀਆਈ ਟੀਮ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਗੁਪਤ ਤਰੀਕੇ ਦੇ ਨਾਲ ਸੋਮਨਾਥ ਦੇ ਘਰ ਗਏ। ਤਾਂ ਸੋਮਨਾਥ ਦੇ ਘਰ ਜਦੋਂ ਗਏ, ਉਹਨਾਂ ਨੇ ਕੁਝ ਅਜਿਹੀਆਂ ਚੀਜ਼ਾਂ ਦੇਖੀਆਂ ਕਿ ਸੀਬੀਆਈ ਟੀਮ ਦੇ ਵੀ ਪੈਰੋਂ ਹੇਠੋਂ ਜ਼ਮੀਨ ਨਿਕਲ ਗਈ ਤੇ ਉਹ ਹੈਰਾਨ ਰਹਿ ਗਏ। ਦੱਸਿਆ ਇਹ ਜਾ ਰਿਹਾ ਕਿ ਉਹਨਾਂ ਵੱਲੋਂ ਜਿਹੜਾ ਸੋਮਨਾਥ ਨਾਂ ਦਾ ਵਿਅਕਤੀ ਆ, ਜਦੋਂ ਉਹਨਾਂ ਦੇ ਘਰ ਪਹੁੰਚੇ ਤਾਂ ਜਿਹੜੀਆਂ ਛੋਟੀਆਂ ਬੱਚੀਆਂ ਦੀਆਂ ਜਿਹੜੀਆਂ ਅਸ਼ਲੀਲ ਵੀਡੀਓ ਅਤੇ ਕੁਝ ਫੋਟੋਆਂ ਜਿਹੜੀਆਂ ਸੀਬੀਆਈ ਜਿਹੜੀ ਟੀਮ ਆ ਉਹਨਾਂ ਦੇ ਜਿਹੜੇ ਹੱਥ ਲੱਗੀਆਂ ਨੇ। ਤਾਂ ਹੁਣ ਕਿਵੇਂ ਨਾ ਕਿਵੇਂ ਕਰਕੇ ਜਿਹੜਾ ਸੋਮਨਾਥ ਨਾਂ ਦਾ ਵਿਅਕਤੀ ਆ ਉਹਨਾਂ ਨੇ ਜਿਹੜਾ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਬਹੁਤ ਹੀ ਇਨਸਾਨੀਅਤ ਨੂੰ ਸ਼ਰਮਸ਼ਾਰ ਅਤੇ ਜਿਹੜੀਆਂ ਦਰਿੰਦਗੀ ਦੀਆਂ ਜਿਹੜੀਆਂ ਹੱਦਾਂ ਜਿਹੜੀਆਂ ਪਾਰ ਕਰ ਦਿੰਦਾ ਹੈ, ਇੰਨੀ ਦਰਿੰਦਗੀ ਕਰਦਾ ਹੈ ਛੋਟੀਆਂ-ਛੋਟੀਆਂ ਬੱਚੀਆਂ ਦੇ ਨਾਲ। ਉਸ ਨੂੰ ਇੱਕ ਵਾਰ ਵੀ ਤਰਸ ਨਹੀਂ ਆਉਂਦਾ ਕਿ ਛੋਟੀਆਂ ਬੱਚਿਆਂ ਨੂੰ ਉਹਨਾਂ ਨੂੰ ਲਾਲਚ ਦੇ ਕੇ ਤੇ ਉਹਨਾਂ ਦੇ ਨਾਲ ਗਲਤ ਹਰਕਤਾਂ ਗੰਦੀ ਕਰਤੂਤ ਕਰਦਾ ਹੈ, ਉਸ ਵਿਅਕਤੀ ਨੂੰ ਇੱਕ ਵਾਰ ਵੀ ਨਹੀਂ ਆਇਆ ਕਿ ਜਿਹੜੀਆਂ ਛੋਟੀਆਂ ਬੱਚੀਆਂ ਨੇ ਇਹਨਾਂ ਦਾ ਕੀ ਕਸੂਰ ਆ, ਵੀ ਮੈਂ ਇਹਨਾਂ ਨੂੰ ਇਦਾਂ ਦੀਆਂ ਜਿਹੜੀਆਂ ਇਹਨਾਂ ਦੇ ਨਾਲ ਗਲਤ ਕੰਮ ਕਰ ਰਿਹਾ ਹਾਂ ਤੇ ਇਹਨਾਂ ਦਾ ਕੀ ਕਸੂਰ ਆ। ਉਸ ਨੂੰ ਇੱਕ ਵਾਰ ਸੋਚਣਾ ਚਾਹੀਦਾ ਸੀ। ਤੇ ਇਹ ਬਹੁਤ ਹੀ ਸ਼ਰਮਸ਼ਾਰ ਅਤੇ ਇਹਦੇ ਬਾਰੇ ਬਹੁਤ ਵੱਡੇ ਖੁਲਾਸੇ ਹੋਏ ਆ ਕਿ ਸੋਮਨਾਥ ਦਾ ਵਿਅਕਤੀ ਜਿਹੜਾ ਹਿਸਾਰ ਦਾ ਰਹਿਣ ਵਾਲਾ ਹੈ, ਦਿਵਿਆਂਗ ਵੀ ਦੱਸਿਆ ਜਾ ਰਿਹਾ ਹੈ ਤੇ ਉਹ ਜਿਹੜਾ CSI ਦਾ ਸੰਚਾਲਕ ਵੀ ਦੱਸਿਆ ਜਾ ਰਿਹਾ ਹੈ। ਤਾਂ ਉਹ ਪਹਿਲਾਂ ਬੱਚਿਆਂ ਨੂੰ ਆਪਣੇ ਕੋਲ ਬੁਲਾਉਂਦਾ ਹੈ, ਟੌਫੀਆਂ ਤੇ ਚਾਕਲੇਟਾਂ ਦਾ ਜਿਹੜਾ ਲਾਲਚ ਦਿੰਦਾ ਹੈ, ਤਾਂ ਬਾਅਦ ਵਿੱਚ ਉਹਨਾਂ ਦੇ ਨਾਲ ਜਿਹੜੀਆਂ ਗੰਦੀਆਂ ਕਰਤੂਤਾਂ ਤੇ ਦਰਿੰਦਗੀ, ਇੰਨੀ ਗੰਦੀ ਦਰਿੰਦਗੀ ਜਿਹੜੀ ਕਰਦਾ ਏ, ਜਿਸ ਨੂੰ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਅਕਸਰ ਹੀ ਛੋਟੀਆਂ ਬੱਚਿਆਂ ਦੇ ਨਾਲ ਰੇ/ਪ ਕਰਦਾ ਹੈ, ਪਹਿਲਾਂ ਰੇ/ਪ ਕਰਦਾ ਹੈ, ਰੇ/ਪ ਕਰਕੇ ਉਹਨਾਂ ਦੀਆਂ ਗਲਤ ਵੀਡੀਓ ਬਣਾਉਂਦਾ ਹੈ, ਅਸ਼ਲੀਲ ਵੀਡੀਓ ਬਣਾ ਕੇ ਆਪਣੀ ਜਿਹੜੀ ਪਰਸਨਲ ਆਈਡੀ ਆ ਉਹਦੇ ਉੱਪਰ, ਪੋਰਨ ਸਾਈਟ ਜਿਹੜੀ ਆ ਗਈ ਉਹਦੇ ਉੱਪਰ ਜਿਹੜੀਆਂ ਗੰਦੀਆਂ ਵੀਡੀਓ ਅਪਲੋਡ ਕਰਦਾ ਹੈ। ਤੇ ਜਦੋਂ ਇਸ ਖਬਰ ਬਾਰੇ ਜਿਹੜੀ CBI ਇਸ ਟੀਮ ਨੂੰ ਪਤਾ ਲੱਗਿਆ ਤਾਂ ਉਸ ਘਰ ਵਿੱਚ ਪਹੁੰਚਦੀ ਆ, ਤਾਂ ਉੱਥੇ ਹੀ ਜਾ ਕੇ ਜਿਹੜੇ ਹੋਰ ਵੀ ਉਹਨਾਂ ਨੂੰ ਸਬੂਤ ਜਿਹੜੇ CBI police ਵੱਲੋਂ ਜਿਹੜੇ ਆਗੇ ਬਰਾਮਦ ਕੀਤੇ ਜਾਂਦੇ ਆ। ਤੇ ਬਾਅਦ ਵਿੱਚ ਉਹਨਾਂ ਨੇ ਇਹ ਕਿਹਾ ਕਿ ਜਦੋਂ ਅਸੀਂ ਉਹਦੇ ਘਰ ਪਹੁੰਚੇ ਤਾਂ ਬਹੁਤ ਹੀ ਘਟੀਆ ਜਿਹੜੀਆਂ ਵੀਡੀਓ ਅਸੀਂ ਸਾਡੇ ਹੱਥ ਲੱਗੀ ਨੇ, ਕੁਛ ਜਿਹੜੀਆਂ ਬਹੁਤ ਹੀ ਗੰਦੀਆਂ ਜਿਹੜੀਆਂ ਫੋਟੋਆਂ ਵੀ ਉਸ ਜਿਹੜਾ ਵਿਅਕਤੀ ਆ ਉਸ ਦੁਆਰਾ ਜਿਹੜੀਆਂ ਖਿੱਚੀਆਂ ਗਈਆਂ ਨੇ ਛੋਟੀਆਂ ਬੱਚੀਆਂ ਦੀਆਂ, ਜਿਹੜੀਆਂ ਜਦੋਂ ਰੇ/ਪ ਕਰਦਾ ਹੈ ਉੱਦਾਂ ਦੀਆਂ ਵੀਡੀਓ ਬਣਾ ਕੇ ਫਿਰ ਉਹ ਸਾਈਟ ਦੇ ਉੱਪਰ ਜਿਹੜੀਆਂ ਅਪਲੋਡ ਕਰਦਾ ਹੈ। ਤੇ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਵਿਅਕਤੀ ਆ ਉਹ ਛੋਟੀਆਂ ਬੱਚੀਆਂ ਦੇ ਨਾਲ ਜੋ ਕੁਝ ਵੀ ਕਰਦਾ ਸੀ ਉਹ ਸਹੀ ਕਰਦਾ ਸੀ ਜਾਂ ਗਲਤ ਕਰਦਾ ਸੀ? ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।